ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ!
ਨਾਮ ਸ਼ਿਵਮ ਬੱਗਾ ਹੈ। ਮੈਂ ਐਜ਼ ਹੈਲਪਰ ਜੁਆਇਨਿੰਗ ਕੀਤੀ ਹੋਈ ਹੈ ਆਮ ਆਦਮੀ ਕਲੀਨਿਕ 'ਚ। ਹਾਂਜੀ।
ਤੇ ਕੀ ਮ- ਤੁਹਾਡੀ ਹੈਗੀ ਸਮੱਸਿਆ ਕੀ ਆ ਰਹੀ?
ਸਮੱਸਿਆ ਸਰ ਇਹ ਹੋ ਗਈ ਹੈ, ਚਾਰ ਮਹੀਨੇ ਆ, ਸਾਨੂੰ ਚੌਥਾ ਮਹੀਨਾ ਲੱਗ ਗਿਆ ਵਾ। ਮਤਲਬ ਸਾਡੀ ਤਿੰਨ ਮਹੀਨਿਆਂ ਤੋਂ ਸੈਲਰੀ ਨਹੀਂ ਆ ਰਹੀ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ। ਕਦੀ ਇੱਧਰ ਧੱਕੇ ਖਾ, ਕਿਸੇ ਇਹ ਦਫ਼ਤਰ ਦੇ ਧੱਕੇ ਖਾ, ਕਦੀ ਉਹ ਦਫ਼ਤਰ ਦੇ ਧੱਕੇ ਖਾ, ਕਦੀ ਚੰਡੀਗੜ੍ਹ ਧੱਕੇ ਖਾ। ਅਸੀਂ ਐਨ ਐਚ ਐਮ ਤੱਕ ਧੱਕੇ ਖਾ ਕੇ ਅਸੀਂ ਹਾਰ ਕੇ ਅੱਜ ਤੁਹਾਨੂੰ ਕਿ ਪ੍ਰੈਸ ਥਾਈਂ ਆਪਾਂ ਰੂਬਰੂ ਹੋਏ ਹਾਂ ਕਿ ਸਾਡਾ ਇੰਨਾ ਗੁੰਮਰਾਹ ਕੀਤਾ ਗਿਆ, ਸਾਨੂੰ ਕੋਈ ਸੈਲਰੀ ਨਹੀਂ ਦੇ ਰਹੀ, ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਰਿਹਾ ਕਿ ਸਾਡੀ ਸੈਲਰੀ ਅੱਜ ਆ ਜਾਏਗੀ, ਕੱਲ੍ਹ ਆ ਜਾਏਗੀ। ਕੋਈ ਸਾਨੂੰ ਕੁਛ ਨਹੀਂ ਦੱਸ ਰਿਹਾ। ਸਾਡਾ ਬਹੁਤ ਬੁਰਾ ਹਾਲ ਹੈ। ਸਾਡਾ ਰੋਜ਼ਗਾਰ ਮਤਲਬ ਕਿ ਬਿਲਕੁਲ ਰੋਜ਼ਗਾਰ ਵੀ ਸਾਡਾ ਸਰ ਇਹੀ ਹੈ, ਹੋਰ ਕੋਈ ਅਸੀਂ ਸਰ ਜੋਬ ਹੀ ਨਹੀਂ ਕਰਦੇ। ਜੇ ਅਸੀਂ ਸਰ ਥੋੜ੍ਹਾ ਜਿਹਾ ਲੇਟ ਆਉਂਦੇ, ਡਾਕਟਰ ਸਾਹਿਬ ਜਿਸ ਤਰ੍ਹਾਂ ਲੇਟ ਆਉਂਦੇ ਆ, ਤਾਂ ਸਾਡੇ ਉਹ ਵੀ ਐਬਸੈਂਟ ਲਾ ਦਿੰਦੇ ਆ, ਸਾਨੂੰ ਕਿਟ ਕਿਟ ਕਰਦੇ ਆ ਅਤੇ ਨਾ ਸਾਨੂੰ ਕੋਈ ਸਰ ਉੱਧਰੋਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਹੋ ਰਹੀ ਹੈ, ਕਿਤੋਂ ਵੀ ਨਹੀਂ ਸਰ ਹੋ ਰਹੀ।
ਕੀ ਕੰਮ ਕੀ ਹੈ ਤੁਹਾਡਾ ਉੱਥੇ ਸਾਰਾ? ਕੀ ਕੀ ਕੰਮ ਕਰਦੇ ਹੋ ਤੁਸੀਂ?
ਸਰ ਐਜ਼ ਹੈਲਪਰ ਜੈਸੇ ਦਵਾਈਆਂ ਜਿਸ ਤਰ੍ਹਾਂ ਆਉਂਦੀਆਂ, ਟਰੱਕ ਆਉਂਦੇ ਆ, ਦਵਾਈਆਂ ਜਿਸ ਤਰ੍ਹਾਂ ਉਤਾਰਦੇ ਆ, ਅਸੀਂ ਉਤਾਰਨੀ ਹੈ, ਸਫਾਈ ਸੇਰ ਕਰਨੀ ਹੈ। ਜਿੱਦਾਂ ਕੋਈ ਡਾਕਟਰ ਦਾ ਕੰਮ ਹੈ, ਕੋਈ ਸਮੋਸੇ ਲੈ ਆ, ਕੁਛ ਲੈ ਆ, ਸਾਰਾ ਕੁਛ ਸਾਡੇ ਕੋਲ ਸਰ ਕਰਾਉਂਦੇ ਆ। ਨਵੇਂ ਨਵੇਂ ਸਰ ਅਸੀਂ ਆਏ ਹਾਂ, ਸਾਨੂੰ ਕਹਿੰਦੇ ਸੀ ਸੈਂਪਲ ਕੱਢੋ, ਅਸੀਂ ਤਾਂ ਸੈਂਪਲ ਤੱਕ ਸਰ ਕੱਢੇ ਆ। ਕਿ ਮਤਲਬ ਜਿਹੜੇ ਲੋਕਾਂ ਦੇ ਕੰਮ, ਜਿਸ ਤਰ੍ਹਾਂ ਹੁਣ ਕੋਈ ਮੈਡਮ ਨਹੀਂ ਸਾਡੀ ਕੋਈ ਆਈ, ਕੋਈ ਦੂਜਾ ਨਹੀਂ ਆਇਆ, ਸਾਨੂੰ ਕਹਿੰਦੇ ਐਂਟਰੀਆਂ ਕਰ, ਅਸੀਂ ਉਹਨਾਂ ਦੇ ਕੰਮ ਵੀ ਕਰਦੇ ਹਾਂ ਅਤੇ ਸਾਨੂੰ ਉਹਨਾਂ ਦੇ ਕੰਮ ਕਰ ਕਰਕੇ ਵੀ ਅਤੇ ਸਾਨੂੰ ਫਿਰ ਸਾਡੀ ਸੈਲਰੀ ਨਾ ਮਿਲੇ ਤਾਂ ਸਾਡੇ ਲਈ ਬਹੁਤ ਬੁਰਾ।
ਸਰ, ਮੇਰਾ ਨਾਮ ਕਵਲਜੀਤ ਸਿੰਘ ਆ। ਮੈਂ ਆਮ ਆਦਮੀ ਕਲੀਨਿਕ ਰਈਆ, ਉੱਥੇ ਜੋਬ ਕਰਦਾ ਵਾਂ ਹੈਲਪਰ ਕਮ ਸਵੀਪਰ ਦੀ। ਅਤੇ ਸਰ, ਸਾਡੀ ਨਵੰਬਰ ਮਹੀਨੇ, ਨਵੰਬਰ, ਦਸੰਬਰ, ਜਨਵਰੀ, ਤਿੰਨ ਮਹੀਨੇ ਹੋ ਗਏ ਆ, ਸੈਲਰੀ ਨਹੀਂ ਆਈ। ਅਤੇ ਸੈਲਰੀ ਵੀ ਕੁਛ ਜ਼ਿਆਦਾ ਨਹੀਂ ਆ, ਨਾਈਨ ਥਾਊਸੈਂਡ ਸਮਥਿੰਗ ਹੈਗੀ ਆ, ਅਤੇ ਉਹ ਵੀ ਪ੍ਰੋਪਰ ਨਹੀਂ ਦੇ ਰਹੇ ਸਰਕਾਰ। ਅਤੇ ਜੇ ਸਾਡੇ ਬੰਦੇ ਇੰਪਲੋਏ ਚੰਡੀਗੜ੍ਹ ਗਏ, ਕਹਿੰਦੇ ਚੰਡੀਗੜ੍ਹ ਜਾ ਕੇ ਗੱਲ ਕਰਨੀ ਪੈਣੀ ਆ। ਉਹ ਵੀ ਸਾਨੂੰ ਸਾਰਿਆਂ ਜਾਣਿਆਂ ਨੂੰ, ਕਿਸੇ ਨੂੰ ਪੰਜਾਹ, ਕੋਈ ਸੌ ਰੁਪਏ ਪਾ ਕੇ ਅਸੀਂ ਫਿਰ ਆਪਣਾ ਆਪਣੇ ਕਨਵੈ ਬਾਈ ਟ੍ਰੇਨ ਬੰਦਾ ਗਿਆ ਵਾ ਅਤੇ ਉਹਨੂੰ ਤਾਂ ਅਜੇ ਤੱਕ ਸਤਾਈ ਤਰੀਕ ਦਾ ਸਾਨੂੰ ਸਤਾਈ ਤਰੀਕ ਨੂੰ ਹੋ ਕੇ ਆਇਆ ਵਾ, ਪਰ ਅਜੇ ਤੱਕ ਉਹਦਾ ਵੀ ਸਾਨੂੰ ਕੋਈ ਆਊਟਪੁੱਟ ਨਹੀਂ ਮਿਲਿਆ ਅਜੇ ਕਿ ਕੀ ਕਿੱਦਣ ਕਨਫਰਮ ਡੇਟ ਆਊਗੀ। ਜਿੱਦਣ ਜਿਹਦੇ ਕਿਸੇ ਵੀ ਜਾਂਦੇ ਹਾਂ, ਆਫਿਸਰ ਨੂੰ ਮਿਲਦੇ ਹਾਂ, ਤੁਹਾਡੀ ਗੱਲ ਚੱਲਣ ਦੀ ਆ, ਤੁਹਾਡੀ ਗੱਲ ਚੱਲਣ ਦੀ ਆ, ਬਸ ਇਹੀ ਕਹਿ ਕੇ ਆਲਾ ਟਾਲਾ ਕਰਕੇ ਦੋ ਦਿਨ ਨੂੰ, ਚਾਰ ਦਿਨ ਨੂੰ, ਹਫ਼ਤੇ ਨੂੰ ਤੁਹਾਡੀ ਪੇਮੈਂਟ ਆ ਜਾਊਗੀ। ਅਤੇ ਸਰ, ਤੁਹਾਨੂੰ ਪਤਾ ਵਾ ਕਿ ਡੇਲੀ ਨੀਡਸ ਵਾਸਤੇ ਕਿੰਨਾ ਸਰਵਾਈਕਲ ਕਰਨਾ ਪੈਂਦਾ ਬੰਦੇ ਨੂੰ, ਪਰੇਸ਼ਾਨ ਹੋ ਰਿਹਾ, ਘਰ ਦੇ ਪਰੇਸ਼ਾਨ ਹੋ ਰਿਹਾ। ਤਿੰਨ ਤਿੰਨ ਚਾਰ ਚਾਰ ਮਹੀਨੇ ਸੈਲਰੀ ਨਾ ਆਊਗੀ ਤਾਂ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ?
ਜਦੋਂ ਤੁਹਾਨੂੰ ਰੱਖਿਆ ਸੀ, ਕੀ ਕਹਿ ਕੇ ਰੱਖਿਆ ਗਿਆ ਸੀ, ਕਿਸ ਤਰ੍ਹਾਂ ਰੱਖਿਆ?
ਉਦੋਂ ਤੇ ਸਰ ਸਾਨੂੰ ਕਿਹਾ ਗਿਆ ਸੀ ਕਿ ਤੁਹਾਡੀ ਕੰਟੈਕਟ ਬੇਸ 'ਤੇ ਰੱਖਿਆ ਗਿਆ ਵਾ ਤੁਹਾਨੂੰ, ਇਸ ਤਰ੍ਹਾਂ ਵਾ ਕਿ ਸਾਨੂੰ ਕਿਤੇ ਇੱਥੋਂ ਸੋਲਾਂ ਸਤਾਰਾਂ ਹਜ਼ਾਰ ਤੱਕ ਪੇਮੈਂਟ ਦੀ ਸੈਲਰੀ ਦਾ ਹਵਾਲਾ ਦਿੱਤਾ ਗਿਆ ਸੀ ਕਿ ਤੁਹਾਡੀ ਇੰਨੀ ਇੰਨੀ ਪੇਮੈਂਟ ਆਊਗੀ, ਫੰਡ ਕੱਟਿਆ ਜਾਊਗਾ ਇਸ ਤਰ੍ਹਾਂ। ਪਰ ਸਾਨੂੰ ਤੱਕ ਫੰਡ ਜ਼ਰੂਰ, ਹਾਂ ਫੰਡ ਕੱਟਦੇ ਆ, ਉਹ ਵੀ ਕੁਛ ਬਾਰਾਂ ਸੌ ਕੁਛ ਚੌਦਾਂ ਸੌ ਕੁਛ ਕਰਕੇ ਕੱਟਿਆ ਜਾਂਦਾ ਵਾ ਪ੍ਰੋਪਰ, ਅਤੇ ਉਹ ਵੀ ਸਾਨੂੰ ਕੋਈ ਅਜੇ ਪਤਾ ਨਹੀਂ ਆ ਪੂਰਾ ਉਹਦਾ ਕੀ ਬੈਨੀਫਿਟ ਹੈ, ਸਾਨੂੰ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ।
ਮੇਰਾ ਨਾਮ ਗਗਨਦੀਪ ਰਾਏ ਜੀ, ਮੈਂ ਆਪਣਾ ਜੀ ਸੁਲਤਾਨਵਿੰਡ ਪੱਤੀ ਮਸੂਰ ਦੇ ਵਿੱਚ ਲੱਗਿਆ ਜੀ, ਆਮ ਆਦਮੀ ਕਲੀਨਿਕ ਦੇ ਵਿੱਚ ਜੀ। ਮੇਰਾ ਬਸ ਇਹੀ ਕਹਿਣਾ ਜੀ ਕਿ ਸਭ ਨੂੰ ਚਲੋ ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਭ ਨੂੰ ਸਿਹਤ ਦੇ ਲਈ ਮਤਲਬ ਕਰਦੇ, ਪਰ ਬਟ ਇਹੀ ਹੈ ਕਿ ਸਾਨੂੰ ਹੈਲਪਰਾਂ ਦੀ ਨਹੀਂ ਸੁਣਵਾਈ ਹੋ ਰਹੀ ਜੀ। ਹੁਣ ਹੁਣ ਦੇਖੋ ਡੇਲੀ ਨੀਡਸ ਲਈ ਸਾਨੂੰ ਚਾਹੀਦੀ ਹੁੰਦੀ, ਹੁਣ ਸਰਵਾਈਵ ਕਦੀ ਕਿਸੇ ਵਾਰ ਕਦੀ ਡਾਕਟਰਾਂ ਤੋਂ ਫੜ ਕੇ ਹੁਣ ਕਿੰਨੇ ਕੁ ਪੈਸੇ ਜੀ ਉਹਨਾਂ ਸਭ ਕੋਲ ਲਈਏ। ਬਸ ਇਹੀ ਸਾਡਾ ਕਹਿਣਾ ਹੈ ਕਿ ਸਾਨੂੰ ਇੱਕ ਕੋਈ ਟਾਈਮ ਦੱਸੋ, ਕੋਈ ਇੱਕ ਦੱਸੋ ਕਿ ਕਦੋਂ ਸਾਡੀ ਸੈਲਰੀ ਦਾ, ਬਸ ਸਾਨੂੰ ਇਹੀ ਚਾਹੀਦਾ। ਬ ਉਹ ਵੀ ਨਹੀਂ ਦੱਸਦੇ ਵਾ ਜੇ ਆਪਾਂ ਹਰ ਦਫ਼ਤਰ ਵਿੱਚ ਧੱਕੇ ਖਾਧੇ ਸਿਵਲ ਸਰਜਨ ਲੈ ਕੇ, ਪਰ ਲਾਸਟ ਵਿੱਚ ਸਾਨੂੰ ਆਹ ਮੁੱਦਾ ਚੱਕਣਾ ਪਿਆ ਵੀ।
ਕਿੰਨੇ ਮਹੀਨੇ ਤੋਂ ਤੁਹਾਡੀ ਤਨਖਾਹ ਨਹੀਂ ਆਈ ਜੀ?
ਸਰ ਫੋਰ ਮੰਥ ਹੋ ਚੱਲੇ ਵਾ, ਆਪਣਾ ਸੈਲਰੀ ਨਹੀਂ, ਨਵੰਬਰ ਤੋਂ ਹੀ ਨਹੀਂ ਸਾਡੀ ਪਈ ਹੈ, ਨਵੰਬਰ ਤੋਂ ਨਹੀਂ ਪਈ। ਬਸ ਕਹਿੰਦੇ ਸੀ ਨਵੰਬਰ ਤੋਂ ਬਾਅਦ ਕਹਿੰਦੇ ਦਸੰਬਰ 'ਚ ਆ ਜਾਏਗੀ, ਦਸੰਬਰ ਵੀ ਨਹੀਂ ਨਿਕਲ ਗਿਆ, ਦਸੰਬਰ ਤੋਂ ਬਾਅਦ ਜਨਵਰੀ ਹੋ ਗਏ, ਫਿਰ ਤਿੰਨ ਮਹੀਨੇ ਆ, ਫਿਰ ਜ ਅੱਜ ਜਨਵਰੀ ਆ ਗਈ, ਹੁਣ ਜਨਵਰੀ ਦਾ ਵੀ ਨਹੀਂ ਪਤਾ ਜੀ।
ਜਦੋਂ ਤੁਹਾਨੂੰ ਰੱਖਿਆ ਗਿਆ ਸੀ, ਕੀ ਕਿਹਾ ਗਿਆ ਸੀ ਤੇ ਕਿਹਨਾਂ ਦੇ ਥਰੂ ਰੱਖਿਆ ਗਿਆ ਸੀ?
ਸਾਨੂੰ ਰੱਖਿਆ ਗਿਆ ਸੀ, ਜਦੋਂ ਸਾਨੂੰ ਰੱਖਿਆ ਗਿਆ ਨਾ ਉਸ ਤੋਂ ਬਾਅਦ ਪੈਸਕੋ ਦੇ ਥਰੂ ਰੱਖਿਆ ਗਿਆ ਸੀ ਜੀ, ਕਿ ਆਪਾਂ ਚੰਡੀਗੜ੍ਹ ਗਏ, ਚਲੋ ਆਪਣਾ ਜੋ ਵੀ ਸੀ ਆਪਣਾ ਸਰ ਉੱਥੇ ਗਏ, ਤੁਹਾਨੂੰ ਦੱਸਿਆ ਗਿਆ ਕਿ ਵੀ ਤੁਹਾਡੀ ਆਹ ਜੋਬ ਹੈਗੀ, ਉੱਥੇ ਤੁਸੀਂ ਕੰਮ ਸਲੀਪਰ ਅਤੇ ਪਲੱਸ ਦਾ ਕੰਮ ਕਰਨਾ ਸਫਾਈ ਦਾ। ਆਪਾਂ ਜੀ ਸਾਰਾ ਆਪਣੀ ਡਿਊਟੀ ਟਾਈਮ ਟੂ ਟਾਈਮ ਸੱਚੀ ਕਰੀਦਾ, ਬਟ ਸਰ ਇਹੀ ਹੈ ਸੈਲਰੀ ਵੱਲੋਂ ਨਹੀਂ ਕੁਛ ਹੋਇਆ, ਸੈਲਰੀ ਵੱਲੋਂ ਨਹੀਂ ਕੁਛ ਹੋਇਆ।